ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਮੈਂ ਆਪਣੇ ਘਰ ਦੇ ਵਿੱਚ ਪੂਰੀਆਂ ਕਿੱਦਾਂ ਬਣਾ ਕੇ ਤਿਆਰ ਕਰਦੀ ਹਾਂ, ਉਹ ਤਰੀਕਾ ਸ਼ੇਅਰ ਕਰਨ ਲੱਗੀ ਹਾਂ। ਇਹ ਬਹੁਤ ਹੀ ਆਸਾਨ, ਬਿਨਾਂ ਆਪਾਂ ਮੈਦੇ ਦੀ ਵਰਤੋਂ ਤੋਂ ਪੂਰੀਆਂ ਬਣਾ ਕੇ ਤਿਆਰ ਕਰਾਂਗੇ। ਸਾਰੀਆਂ ਪੂਰੀਆਂ ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਹੋਣਗੀਆਂ ਜੀ। ਕੋਈ ਪੂਰੀ ਇੱਦਾਂ ਦੀ ਨਹੀਂ ਹੋਊਗੀ ਜਿਹੜੀ ਫੁੱਲ ਕੇ ਨਾ ਤਿਆਰ ਹੋਈ ਹੋਵੇ। ਸੋ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਪੂਰੀਆਂ ਬਣਾਉਣ ਦੀ ਰੈਸਪੀ ਕਰਦੇ ਹਾਂ ਇੱਥੇ ਆਪਾਂ।
ਪੂਰੀਆਂ ਬਣਾਉਣ ਦੇ ਲਈ ਆਪਾਂ ਇੱਕ ਕੌਲੀ ਆਟਾ ਲਿਆ ਏ ਜੀ। ਆਟੇ ਨੂੰ ਆਪਾਂ ਨੇ ਛਾਣ ਲਿਆ ਏ। ਇੱਥੇ ਮੈਂ ਤੁਹਾਨੂੰ ਇੱਕ ਕੌਲੀ ਦੇ ਹਿਸਾਬ ਨਾਲ ਸਮਾਨ ਦੱਸਾਂਗੀ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਦੋ ਚਮਚ ਸੂਜੀ, ਥੋੜਾ ਜਿਹਾ ਪਾ ਲਵਾਂਗੇ ਜੀ ਆਪਾਂ ਨਮਕ, ਥੋੜੀ ਜਿਹੀ ਲਈ ਆਪਾਂ ਨੇ ਅਜਵਾਇਣ। ਅਜਵਾਇਣ ਨੂੰ ਆਪਾਂ ਹੱਥਾਂ ਉੱਤੇ ਇਦਾਂ ਮਸਲ ਕੇ ਪਾ ਲਵਾਂਗੇ ਜੀ। ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ। ਇਹ ਲਿਆ ਏ ਜੀ ਮੈਂ ਥੋੜਾ ਜਿਹਾ ਸਰੋਂ ਦਾ ਤੇਲ, ਇਹ ਪਾ ਦੇਵਾਂਗੇ ਆਪਾਂ ਇਹਦੇ ਵਿੱਚ। ਇਹ ਤਿੰਨ ਚਮਚ ਲਏ ਆ ਜੀ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ ਜੀ, ਇਹ ਤਰੀਕਾ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਣਾ ਜਿੱਦਾਂ ਮੈਂ ਤੁਹਾਨੂੰ ਪੂਰੀਆਂ ਬਣਾ ਕੇ ਦੱਸਾਂਗੀ। ਇਹ ਮੇਰਾ ਆਪਣਾ ਤਰੀਕਾ ਹੈ ਜੀ, ਮੈਂ ਆਪਣੇ ਘਰ ਵਿੱਚ ਇਦਾਂ ਹੀ ਬਣਾਉਂਦੀ ਹਾਂ। ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਹੈ ਜੀ। ਹੁਣ ਇੱਥੇ ਲਿਆ ਹੈ ਜੀ ਆਪਾਂ ਠੰਡਾ ਪਾਣੀ। ਠੰਡੇ ਪਾਣੀ ਦੇ ਨਾਲ ਆਪਾਂ ਸਖਤ ਜਿਹਾ ਆਟਾ ਗੁੰਨਾਂਗੇ। ਇੱਥੇ ਠੰਡਾ ਪਾਣੀ ਮੈਂ ਕਿਉਂ ਲਿਆ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਥੋੜਾ ਥੋੜਾ ਪਾਣੀ ਪਾ ਕੇ ਨਾ ਆਪਾਂ ਸਖਤ ਜਿਹਾ ਆਟਾ ਗੁੰਨਾਂਗੇ। ਠੰਡੇ ਪਾਣੀ ਠੰਡਾ ਪਾਣੀ ਲੈਣ ਦੇ ਨਾਲ ਕੀ ਹੈ, ਜਿਹੜਾ ਆਟਾ ਹੈ ਜਲਦੀ ਪਤਲਾ ਨਹੀਂ ਹੁੰਦਾ। ਜਿਵੇਂ ਹੁਣ ਗਰਮੀਆਂ ਨੇ, ਗਰਮੀਆਂ ਦੇ ਵਿੱਚ ਆਟਾ ਨਾ ਬਹੁਤ ਜਲਦੀ ਪਤਲਾ ਹੋ ਜਾਂਦਾ। ਜਿਵੇਂ ਆਪਾਂ ਗੁੰਨ ਕੇ ਰੱਖਦੇ ਹਾਂ, ਜਦੇ ਹੀ ਥੋੜ੍ਹੀ ਦੇਰ ਬਾਅਦ ਆਟਾ ਬਹੁਤ ਜ਼ਿਆਦਾ ਪਤਲਾ ਹੋ ਜਾਂਦਾ ਹੈ ਜੀ। ਇੱਦਾਂ ਠੰਡੇ ਪਾਣੀ ਨਾਲ ਗੁੰਨਿਆ ਹੋਇਆ ਆਟਾ ਕਦੇ ਵੀ ਪਤਲਾ ਨਹੀਂ ਹੁੰਦਾ ਜਲਦੀ ਜਲਦੀ। ਜਿਵੇਂ ਅਸੀਂ ਘਰੇ ਰੋਟੀ ਬਣਾਉਂਦੇ ਹਾਂ, ਨੋਰਮਲ ਆਟਾ ਗੁੰਨਦੇ ਹਾਂ, ਉਹ ਵੀ ਮੈਂ ਠੰਡੇ ਪਾਣੀ ਨਾਲ ਹੀ ਗੁੰਨਦੀ ਹਾਂ ਗਰਮੀਆਂ ਵਿੱਚ। ਠੰਡੇ ਪਾਣੀ ਨਾਲ ਆਟਾ ਗੁੰਨਣ ਦਾ ਜਿਹੜਾ ਤਰੀਕਾ ਹੈ, ਉਹ ਮੇਰਾ ਆਪਣਾ ਤਰੀਕਾ ਹੈ ਜੀ। ਮੈਂ ਸੋਚਿਆ ਚਲੋ ਅੱਜ ਆਪਾਂ ਨਾਲ ਥੋੜ੍ਹੀਆਂ ਜਿਹੀਆਂ ਪੂਰੀਆਂ ਬਣਾਉਣੀਆਂ ਸੀ ਤੇ ਨਾਲ ਆਪਾਂ ਤੁਹਾਨੂੰ ਇਹ ਵੀ ਤਰੀਕਾ ਦੱਸ ਦਿੰਨੇ ਹਾਂ। ਪਾਣੀ ਬਸ ਤੁਸੀਂ ਥੋੜ੍ਹਾ ਥੋੜ੍ਹਾ ਦੇਖ ਕੇ ਪਾਉਣਾ, ਇੱਕਦਮ ਜ਼ਿਆਦਾ ਪਾਣੀ ਨਾ ਇਹਦੇ ਵਿੱਚ ਪਾ ਲਿਓ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਾਂ ਇਹਦੇ ਵਿੱਚ ਨਾ ਹੋਰ ਪਾਣੀ ਨਹੀਂ ਪਾਵਾਂਗੇ, ਬਸ ਇਦਾਂ ਦਾ ਹੀ ਆਪਾਂ ਨੂੰ ਆਟਾ ਚਾਹੀਦਾ ਹੈ ਪੂਰੀਆਂ ਲਈ। ਹੁਣ ਇਹਨੂੰ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੇ ਜੀ, ਇੱਕਦਮ ਮੁਲਾਇਮ ਕਰ ਲਵਾਂਗੇ ਆਪਾਂ ਆਟੇ ਨੂੰ। ਪਾਣੀ ਨਹੀਂ ਆਪਾਂ ਹੋਰ ਪਾਉਣਾ ਹੈਗਾ, ਬਸ ਇਹ ਧਿਆਨ ਰੱਖਿਓ। ਇੱਧਰ ਆਪਾਂ ਤੇਲ ਵੀ ਨਾਲ ਦੀ ਨਾਲ ਗਰਮ ਹੋਣਾ ਰੱਖ ਦਿੱਤਾ ਹੈ ਜੀ।
ਦੇਖੋ, ਆਪਾਂ ਨੇ ਆਟੇ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਗੁੰਨ ਮੁਲਾਇਮ ਕਰ ਲਿਆ ਹੈ ਜੀ। ਇੱਧਰ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਹੁਣ ਇੱਥੇ ਆਪਾਂ ਸੇਕ ਘੱਟ ਕਰ ਦੇਵਾਂਗੇ। ਹੁਣ ਆਪਾਂ ਆਟੇ ਦੀਆਂ ਪੇੜੀਆਂ ਜਿਹੀਆਂ ਕਰ ਲਵਾਂਗੇ ਛੋਟੇ ਛੋਟੀਆਂ। ਇਸ ਆਟੇ ਨੂੰ ਨਾ ਕੋਈ ਰੈਸਟ ਤੇ ਰੱਖਣ ਦੀ ਲੋੜ ਨਹੀਂ ਹੁੰਦੀ ਹੈਗੀ, ਬਸ ਜਦੇ ਤੁਸੀਂ ਆਟਾ ਗੁੰਨੋ, ਜਦੇ ਤੁਸੀਂ ਪੂਰੀਆਂ ਬਣਾਉਣ ਲੱਗ ਜਾਓ, ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਸੂਜੀ ਆਪਾਂ ਇਸ ਕਰਕੇ ਪਾਈ ਹੈ, ਕਣਕ ਦੇ ਆਟੇ ਦੀਆਂ ਜਿਹੜੀਆਂ ਪੂਰੀਆਂ ਨੇ ਸੂਜੀ ਪਾਉਣ ਦੇ ਨਾਲ ਬਿਲਕੁਲ ਮੈਦੇ ਦੀਆਂ ਪੂਰੀਆਂ ਵਰਗੀਆਂ ਬਣ ਕੇ ਤਿਆਰ ਹੁੰਦੀਆਂ ਨੇ ਜੀ। ਇੱਧਰ ਪੇੜੇ ਆਪਾਂ ਕਰ ਲਏ ਆ। ਇੱਧਰ ਆਪਾਂ ਨੇ ਕੰਸ ਵੀ ਚੰਗੀ ਤਰ੍ਹਾਂ ਸਾਫ਼ ਕਰ ਲਈ ਹੈ ਜੀ। ਹੱਥਾਂ ਉੱਤੇ ਆਪਾਂ ਸਰੋਂ ਦਾ ਤੇਲ ਲਿਆ ਏ, ਥੋੜਾ ਜਿਹਾ ਆਪਾਂ ਕੰਸ ਉੱਤੇ ਲਗਾ ਦੇਵਾਂਗੇ, ਥੋੜਾ ਜਿਹਾ ਆਪਾਂ ਬੇਲਣ ਉੱਤੇ ਲਗਾ ਲਵਾਂਗੇ ਜੀ। ਹੁਣ ਆਪਾਂ ਪੂਰੀ ਵੇਲਣੀ ਸਟਾਰਟ ਕਰਦੇ ਹਾਂ। ਕਈ ਵਾਰ ਦੇਖੋ ਹਰੇਕ ਦੇ ਘਰ ਦੇ ਵਿੱਚ ਪੂਰੀਆਂ ਵੇਲਣ ਵਾਲੀ ਮਸ਼ੀਨ ਨਹੀਂ ਹੁੰਦੀ, ਤਾਂ ਆਪਾਂ ਇਦਾਂ ਬਣਾ ਲਿਆ ਕਰੋ। ਬਹੁਤੀ ਜ਼ਿਆਦਾ ਪਤਲੀ ਨਹੀਂ ਵੇਲਣੀ ਹੈਗੀ, ਨਾ ਬਹੁਤੀ ਮੋਟੀ ਨਾ ਜ਼ਿਆਦਾ ਪਤਲੀ, ਬਸ ਇੰਨੀ ਕੁ ਪੂਰੀ ਆਪਾਂ ਵੇਲ ਕੇ ਤਿਆਰ ਕਰਨੀ ਹੈ ਜੀ। ਹੁਣ ਆਪਾਂ ਇਹਨੂੰ ਛੱਡ ਦੇਵਾਂਗੇ ਤੇਲ ਵਿੱਚ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਬਿਲਕੁਲ ਨਹੀਂ ਛੇੜਿਆ ਹੈਗਾ, ਇਹ ਕਿੰਨੀ ਵਧੀਆ ਫੁੱਲ ਕੇ ਤਿਆਰ ਹੋ ਰਹੀ ਆ। ਸੇਕ ਇੱਥੇ ਆਪਾਂ ਨੇ ਮੀਡੀਅਮ ਕੀਤਾ ਹੋਇਆ ਹੈ ਜੀ। ਹੁਣ ਆਪਾਂ ਇਹਦਾ ਪਾਸਾ ਪੂਰੀ ਦਾ ਪਲਟ ਦੇਵਾਂਗੇ, ਚੰਗੀ ਤਰ੍ਹਾਂ ਸਿਕਣ ਦੇਵਾਂਗੇ ਜੀ ਇਹਨੂੰ। ਉਸੇ ਤਰ੍ਹਾਂ ਆਪਾਂ ਦੂਜੀ ਪੂਰੀ ਵੇਲ ਕੇ ਤਿਆਰ ਕਰ ਲੈਂਦੇ ਆ। ਬਸ ਇਦਾਂ ਆਪਾਂ ਨੇ ਅਲਟ ਪਲਟ ਜਿਹਾ ਕਰਦੇ ਹੋਏ ਪੂਰੀ ਚੰਗੀ ਤਰ੍ਹਾਂ ਸੇਕ ਲੈਣੀ ਹੈ ਜੀ। ਪੂਰੀ ਚੰਗੀ ਤਰ੍ਹਾਂ ਫੁੱਲ ਗਈ ਹੈ ਜੀ, ਨਾਲੇ ਸਿੱਕ ਵੀ ਗਈ ਹੈ। ਹੁਣ ਇਹਨੂੰ ਆਪਾਂ ਕੱਢ ਲਵਾਂਗੇ। ਹੁਣ ਆਪਾਂ ਦੂਜੀ ਪੂਰੀ ਪਾ ਦੇਵਾਂਗੇ ਜੀ। ਦੇਖੋ, ਆਪਾਂ ਇਹਨੂੰ ਬਿਲਕੁਲ ਨਹੀਂ ਛੇੜਦੇ, ਆਪਣੇ ਆਪ ਫੁੱਲ ਕੇ ਤਿਆਰ ਹੋਊਗੀ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਇਦਾਂ ਜ਼ਰੂਰ ਬਣਾਇਆ ਕਰੋ, ਬਹੁਤ ਵਧੀਆ ਪੂਰੀਆਂ ਬਣ ਕੇ ਤਿਆਰ ਹੁੰਦੀਆਂ। ਦੇਖੋ, ਆਪਾਂ ਬਿਲਕੁਲ ਵੀ ਨਹੀਂ ਛੇੜਿਆ ਇਹਨੂੰ। ਹੁਣ ਆਪਾਂ ਇਹਦਾ ਪਾਸਾ ਪਲਟ ਦਾਂਗੇ ਹਲਕੇ ਜਿਹੇ ਹੱਥਾਂ ਦੇ ਨਾਲ। ਇਧਰੋਂ ਵੀ ਆਪਾਂ ਸਿਕਣ ਦੇਵਾਂਗੇ ਜੀ। ਬਸ ਇਦਾਂ ਆਪਾਂ ਹਿਲਾ ਦੇਵਾਂਗੇ ਥੋੜਾ ਥੋੜਾ ਹੁਣ ਇਹਨੂੰ। ਬਹੁਤ ਵਧੀਆ ਪੂਰੀ ਬਣ ਕੇ ਤਿਆਰ ਹੁੰਦੀ ਹੈ। ਤੁਹਾਨੂੰ ਇਹ ਤਰੀਕਾ ਪਹਿਲਾਂ ਕਦੇ ਕਿਸੇ ਨੇ ਦੱਸਿਆ ਨਹੀਂ ਹੋਊਗਾ ਜੀ, ਇੱਕ ਵਾਰ ਜ਼ਰੂਰ ਮੇਰੇ ਤਰੀਕੇ ਦੇ ਨਾਲ ਤੁਸੀਂ ਬਣਾ ਕੇ ਦੇਖਿਓ। ਲੋ ਜੀ, ਦੂਜੀ ਪੂਰੀ ਵੀ ਸਿੱਕ ਗਈ ਹੈ। ਹੁਣ ਆਪਾਂ ਇਹਨੂੰ ਕੱਢ ਲਵਾਂਗੇ।
ਇਸੇ ਤਰੀਕੇ ਦੇ ਨਾਲ ਆਪਾਂ ਨੇ ਸਾਰੀਆਂ ਪੂਰੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ ਜੀ। ਦੇਖੋ ਜੀ, ਸਾਰੀਆਂ ਪੂਰੀਆਂ ਆਪਾਂ ਬਣਾ ਲਈਆਂ ਨੇ। ਗੈਸ ਕਰ ਦਿੱਤਾ ਇੱਥੇ ਬੰਦ। ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਪੂਰੀਆਂ ਜਿਹੜੀਆਂ ਫੁੱਲੀਆਂ ਫੁੱਲੀਆਂ ਬਣੀਆਂ ਨੇ, ਕੋਈ ਪੂਰੀ ਇਹੋ ਜਿਹੀ ਨਹੀਂ ਹੈਗੀ ਜਿਹੜੀ ਨਾ ਫੁੱਲੀ ਹੋਵੇ। ਤੁਹਾਨੂੰ ਮੇਰਾ ਪੂਰੀਆਂ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਤਰੀਕਾ ਬਹੁਤ ਵਧੀਆ ਲੱਗੂਗਾ ਤੇ ਪਸੰਦ ਵੀ ਆਵੇਗਾ। ਤੇ ਮੇਰੀ ਵੀਡੀਓ ਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।